ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅਚਾਨਕ ਚਮਕ ਉੱਠੇਗਾ ਇਸ ਰਾਸ਼ੀ ਵਾਲਿਆਂ ਦਾ ਭਾਗ। ਤੁਹਾਨੂੰ ਮਿਲਣ ਵਾਲੀਆਂ ਹਨ ਅਨੇਕ ਪ੍ਰਕਾਰ ਦੀਆਂ ਵੱਡੀਆਂ ਵੱਡੀਆਂ ਖੁਸ਼ਖਬਰੀਆਂ। ਜੀ ਹਾਂ ਦੋਸਤੋ, ਭਗਵਾਨ ਬਜਰੰਗ ਬਲੀ। ਜੀ ਹਾਂ ਦੋਸਤੋ, ਭਗਵਾਨ ਬਜਰੰਗ ਬਲੀ ਹੁਣ 12 ਰਾਸ਼ੀਆਂ ਦੇ ਵਿੱਚੋਂ ਕੁਝ ਰਾਸ਼ੀਆਂ ਤੇ ਬਹੁਤ ਜ਼ਿਆਦਾ ਪ੍ਰਸੰਨ ਹੋ ਚੁੱਕੇ ਹਨ, ਜਿਸ ਵਿੱਚ ਹੁਣ ਇਹਨਾਂ ਸਾਰੀਆਂ ਰਾਸ਼ੀ ਵਾਲਿਆਂ ਦੇ ਦੁੱਖ, ਦਰਦ, ਕਸ਼ਟ ਦੂਰ ਹੋਣ ਵਾਲੇ ਹਨ ਅਤੇ ਹੁਣ ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਇਹਨਾਂ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣ ਵਾਲੀਆਂ ਹਨ। ਦੋਸਤੋ, ਉਹ ਕਿਹੜੀਆਂ ਖੁਸ਼ਨਸੀਬ ਰਾਸ਼ੀਆਂ ਹਨ ਜਿਨ੍ਹਾਂ ਦਾ 9 ਵਜੇ ਤੋਂ ਲੈ ਕੇ ਭਾਗ ਬਦਲਣ ਵਾਲਾ ਹੈ? ਇਹਨਾਂ ਰਾਸ਼ੀ ਵਾਲਿਆਂ ਨੂੰ ਮਿਲਣ ਵਾਲੀਆਂ ਹਨ ਵੱਡੀਆਂ ਖੁਸ਼ਖਬਰੀਆਂ। ਇਸ ਵੀਡੀਓ ਦੇ ਵਿੱਚ ਅਸੀਂ ਉਹਨਾਂ ਬਾਰੇ ਦੱਸਣ ਜਾ ਰਹੇ ਹਾਂ, ਇਸ ਲਈ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਦੋਸਤੋ, ਇਹਨਾਂ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਮਹੱਤਵਪੂਰਨ ਵੀਡੀਓ ਰਹਿਣ ਵਾਲੀ ਹੈ। ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਬਜਰੰਗ ਬਲੀ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਭਗਵਾਨ ਬਜਰੰਗ ਬਲੀ ਜੀ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਸਕੇ। ਤੇ ਆਓ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਉਹਨਾਂ ਭਾਗਸ਼ਾਲੀ ਰਾਸ਼ੀਆਂ ਦੇ ਬਾਰੇ ਗੱਲ ਕਰਦੇ ਹਾਂ ਜਿਨ੍ਹਾਂ ਨੂੰ ਭਗਵਾਨ ਬਜਰੰਗ ਬਲੀ ਜੀ ਦੇ ਆਸ਼ੀਰਵਾਦ ਦੇ ਨਾਲ ਬਹੁਤ ਵੱਡੀ ਖੁਸ਼ਖਬਰੀ ਮਿਲਣ ਵਾਲੀ ਹੈ। ਦੋਸਤੋ, ਅਸੀਂ ਸਾਰੇ ਹੀ ਜਾਣਦੇ ਹਾਂ ਕਿ ਭਗਵਾਨ ਬਜਰੰਗ ਬਲੀ ਜੀ ਸਾਰੇ ਦੇਵਤਿਆਂ ਦੇ ਵਿੱਚੋਂ ਸਾਕਰੀਆ ਦੇਵਤਾ ਹਨ। ਕਹਿੰਦੇ ਹਨ ਕਿ ਭਗਵਾਨ ਬਜਰੰਗ ਬਲੀ ਆਪਣੇ ਭਗਤਾਂ ਦੇ ਦੁੱਖ ਹਰ ਲੈਂਦੇ ਹਨ, ਉਹਨਾਂ ਦੇ ਸੰਕਟ ਦੂਰ ਕਰਦੇ ਹਨ ਅਤੇ ਉਹਨਾਂ ਦੇ ਦੁੱਖ ਵੀ ਦੂਰ ਕਰ ਦਿੰਦੇ ਹਨ। ਜਿਨ੍ਹਾਂ ਨੂੰ ਭਗਵਾਨ ਬਜਰੰਗ ਬਲੀ ਦਾ ਆਸ਼ੀਰਵਾਦ ਮਿਲ ਜਾਵੇ, ਸਮਝ ਲਓ ਉਹਨਾਂ ਦੇ ਸਾਰੇ ਹੀ ਕੰਮ ਹੁਣ ਸਫਲ ਹੋ ਜਾਣਗੇ। ਦੋਸਤੋ, ਜੋਤਿਸ਼ ਸ਼ਾਸਤਰ ਦੇ ਅਨੁਸਾਰ ਭਗਵਾਨ ਬਜਰੰਗ ਬਲੀ ਨੂੰ ਸੰਕਟ ਮੋਚਨ ਵੀ ਕਿਹਾ ਜਾਂਦਾ ਹੈ। ਜੀ ਹਾਂ ਦੋਸਤੋ, ਭਗਵਾਨ ਬਜਰੰਗ ਬਲੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਜੀਵਨ ਦੇ ਸਾਰੇ ਹੀ ਦੁੱਖ ਕਸ਼ਟ ਮਿਟਣ ਵਾਲੇ ਹਨ ਅਤੇ ਪਰੇਸ਼ਾਨੀਆਂ ਦੂਰ ਹੋਣ ਵਾਲੀਆਂ ਹਨ। ਹਰ ਕੋਈ ਸੋਚਦਾ ਹੈ ਕਿ ਉਸ ਦੇ ਕੋਲ ਢੇਰ ਸਾਰਾ ਪੈਸਾ ਹੋਵੇ, ਉਸ ਦੇ ਜੀਵਨ ਦੇ ਵਿੱਚ ਪੈਸੇ ਦੀ ਕੋਈ ਵੀ ਕਮੀ ਨਾ ਹੋਵੇ। ਲੇਕਿਨ ਦੋਸਤੋ, ਇਸ ਤਰ੍ਹਾਂ ਨਹੀਂ ਹੁੰਦਾ। ਜੀਵਨ ਦੇ ਵਿੱਚ ਸਾਰੇ ਹੀ ਦੁੱਖ, ਸਾਰੇ ਹੀ ਸੁੱਖ ਮਿਲ ਜਾਂਦੇ ਹਨ। ਕਿਸੇ ਨੂੰ ਥੋੜ੍ਹਾ ਨਸੀਬ ਹੁੰਦਾ ਹੈ, ਕਿਸੇ ਨੂੰ ਬਹੁਤਾ। ਮਨੁੱਖ ਦਾ ਜੀਵਨ ਉਤਾਰ ਚੜ੍ਹਾਅ ਦੇ ਨਾਲ ਭਰਿਆ ਹੁੰਦਾ ਹੈ, ਕਿਸੇ ਨੂੰ ਕਦੇ ਦੁੱਖ ਮਿਲਦਾ ਹੈ। ਇਹ ਤਾਂ ਸਾਡੇ ਸੰਸਾਰ ਦੇ ਵਿੱਚ ਹਮੇਸ਼ਾ ਹੀ ਲੱਗਿਆ ਰਹਿੰਦਾ ਹੈ। ਮਨੁੱਖ ਨੂੰ ਆਪਣੇ ਜੀਵਨ ਕਾਲ ਦੇ ਵਿੱਚ ਬਹੁਤ ਸਾਰੀਆਂ ਪਰਿਸਥਿਤੀਆਂ ਦੇ ਵਿੱਚੋਂ ਗੁਜ਼ਰਨਾ ਪੈਂਦਾ ਹੈ।
ਗ੍ਰਹਿਾਂ ਦੇ ਵਿੱਚੋਂ ਨਿਕਲਣ ਵਾਲੀ ਊਰਜਾ ਸਾਡੇ ਜੀਵਨ ਨੂੰ ਪ੍ਰਭਾਵਿਤ ਕਰਦੀ ਹੈ। ਜਦੋਂ ਵੀ ਕੋਈ ਗ੍ਰਹਿ ਰਾਸ਼ੀ ਦੇ ਵਿੱਚ ਪਰਿਵਰਤਨ ਕਰਦਾ ਹੈ ਤਾਂ 12 ਹੀ ਰਾਸ਼ੀਆਂ ਦੇ ਉੱਤੇ ਇਸ ਦਾ ਪ੍ਰਭਾਵ ਪੈਂਦਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਇਸ ਦਾ ਵਿਸਥਾਰ ਦੇ ਨਾਲ ਵਰਣਨ ਕੀਤਾ ਗਿਆ ਹੈ। ਇਹਨਾਂ ਰਾਸ਼ੀ ਵਾਲਿਆਂ ਨੂੰ ਹੁਣ ਦੋਸਤੋ ਅਮੀਰ ਹੋਣ ਤੋਂ ਕੋਈ ਵੀ ਰੋਕ ਨਹੀਂ ਸਕਦਾ। ਇਹਨਾਂ ਰਾਸ਼ੀ ਵਾਲਿਆਂ ਤੇ ਹੁਣ ਭਗਵਾਨ ਬਜਰੰਗ ਬਲੀ ਦੀ ਕਿਰਪਾ ਹੋ ਗਈ ਹੈ। ਇਹਨਾਂ ਰਾਸ਼ੀ ਵਾਲਿਆਂ ਨੂੰ ਸਾਰੀਆਂ ਖੁਸ਼ੀਆਂ ਮਿਲਣ ਵਾਲੀਆਂ ਹਨ। ਤੇ ਆਓ ਦੋਸਤੋ, ਹੁਣ ਜਾਣ ਲੈਂਦੇ ਹਾਂ ਕਿ ਉਹ ਭਾਗਸ਼ਾਲੀ ਰਾਸ਼ੀਆਂ ਆਖਿਰ ਕਿਹੜੀਆਂ ਹਨ ਜਿਨ੍ਹਾਂ ਦੇ ਭਗਵਾਨ ਬਜਰੰਗ ਬਲੀ ਪ੍ਰਸੰਨ ਹੋ ਗਏ ਹਨ, ਜਿਨ੍ਹਾਂ ਨੂੰ ਕਰਨ ਵਾਲੇ ਹਨ ਧਨ ਦੇ ਨਾਲ ਮਾਲਾਮਾਲ, ਜਿਨ੍ਹਾਂ ਦੀ ਕਿਸਮਤ ਬਦਲਣ ਵਾਲੇ ਹਨ। ਇਹਨਾਂ ਰਾਸ਼ੀ ਵਾਲਿਆਂ ਨੂੰ ਮਿਲਣ ਵਾਲੀਆਂ ਹਨ ਵੱਡੀਆਂ ਖੁਸ਼ਖਬਰੀਆਂ। ਸਮਝ ਲਓ ਹੁਣ ਇਹਨਾਂ ਰਾਸ਼ੀ ਵਾਲਿਆਂ ਦੀ ਲੱਗਣ ਵਾਲੀ ਹੈ ਦੋਸਤੋ ਲੋਟਰੀ। ਸਭ ਤੋਂ ਪਹਿਲਾਂ ਜਿਹੜੀ ਖੁਸ਼ਨਸੀਬ ਰਾਸ਼ੀ ਆਉਂਦੀ ਹੈ ਜੀ, ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਸਮੇਂ ਭਗਵਾਨ ਬਜਰੰਗ ਬਲੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੀ ਕਿਸਮਤ ਚਮਕਣ ਵਾਲੀ ਹੈ। ਤੁਹਾਡੇ ਕੋਲ ਕਿਸੇ ਨਾ ਕਿਸੇ ਮਾਧਿਅਮ ਦੇ ਨਾਲ ਪੈਸਾ ਜ਼ਰੂਰ ਆਵੇਗਾ। ਤੁਹਾਡਾ ਜੀਵਨ ਖੁਸ਼ੀਆਂ ਨਾਲ ਭਰ ਜਾਵੇਗਾ। ਤੁਹਾਨੂੰ ਵਪਾਰ ਦੇ ਵਿੱਚ ਮੁਨਾਫਾ ਹੋਵੇਗਾ। ਤੁਹਾਡੀਆਂ ਜਿੰਨੀਆਂ ਵੀ ਰੁਕਾਵਟਾਂ ਆ ਰਹੀਆਂ ਸੀ, ਹੁਣ ਤੱਕ ਉਹ ਸਮੇਂ ਸਿਰ ਪੂਰੀਆਂ ਹੋਣਗੀਆਂ। ਸਮਾਜ ਦੇ ਵਿੱਚ ਤੁਹਾਡਾ ਮਾਣ ਸਨਮਾਨ ਵਧੇਗਾ, ਤੁਹਾਡੀ ਤਾਰੀਫ ਹੋਵੇਗੀ। ਤੁਸੀਂ ਜ਼ਿਆਦਾਤਰ ਜੋ ਵੀ ਕਰੋਗੇ, ਹੁਣ ਜ਼ਿਆਦਾ ਉਸ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਤੁਹਾਡੀ ਆਰਥਿਕ ਸਥਿਤੀ ਸੁਧਰ ਜਾਵੇਗੀ। ਨਾਲ ਹੀ ਨਾਲ ਨੌਕਰੀ ਦੇ ਸਬੰਧ ਵਿੱਚ ਤੁਹਾਨੂੰ ਕੋਈ ਖੁਸ਼ਖਬਰੀ ਮਿਲ ਸਕਦੀ ਹੈ। ਨੌਕਰੀ 'ਚ ਪ੍ਰਮੋਸ਼ਨ ਤੁਹਾਡੀ ਹੋ ਸਕਦੀ ਹੈ। ਜੇਕਰ ਤੁਸੀਂ ਕੋਈ ਨਵਾਂ ਵਪਾਰ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਉਹ ਕੰਮ ਤੁਸੀਂ ਸ਼ੁਰੂ ਕਰ ਸਕਦੇ ਹੋ, ਤੁਹਾਨੂੰ ਸਫਲਤਾ ਮਿਲ ਸਕਦੀ ਹੈ। ਗ੍ਰਹਿ ਗੋਚਰ ਪੂਰਨ ਰੂਪ ਤੇ ਤੁਹਾਡੇ ਪੱਖ ਵਿੱਚ ਹੈ। ਇਹਨਾਂ ਰਾਸ਼ੀ ਵਾਲਿਆਂ ਨੂੰ ਹੁਣ ਭਗਵਾਨ ਬਜਰੰਗ ਬਲੀ ਦੇ ਆਸ਼ੀਰਵਾਦ ਦੇ ਨਾਲ ਅਨੇਕ ਪ੍ਰਕਾਰ ਦੇ ਧਨ ਲਾਭ ਹੋਣ ਵਾਲੇ ਹਨ। ਦੋਸਤੋ, ਅਗਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ, ਭਗਵਾਨ ਬਜਰੰਗ ਬਲੀ ਤੁਹਾਡੇ ਤੇ ਬਹੁਤ ਹੀ ਅਧਿਕ ਪ੍ਰਸੰਨ ਹੋ ਗਏ ਹਨ। ਤੁਹਾਡੇ ਜੀਵਨ ਵਿੱਚ ਹੁਣ ਖੁਸ਼ੀਆਂ ਦਾ ਆਗਮਨ ਹੋਣ ਵਾਲਾ ਹੈ। ਹੁਣ ਪੈਸਾ ਤੁਹਾਡੀ ਲਾਈਫ ਦੇ ਵਿੱਚ ਆਉਣ ਵਾਲਾ ਹੈ। ਤੁਹਾਡਾ ਵਪਾਰ ਵੀ ਵਧੇਗਾ। ਨਾਲ ਹੀ ਨਾਲ ਵਿਦਿਆਰਥੀਆਂ ਦੇ ਲਈ ਹੁਣ ਸਮਾਂ ਅਨੁਕੂਲ ਹੈ, ਤੁਹਾਨੂੰ ਚੰਗੇ ਪਰਿਣਾਮ ਮਿਲਣਗੇ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਦੇ ਵਿੱਚ ਤੁਸੀਂ ਕੋਈ ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਕਰੋਗੇ। ਮਹਿਮਾਨਾਂ ਦਾ ਆਗਮਨ ਤੁਹਾਡੇ ਘਰ ਹੋਵੇਗਾ।
ਮਹਿਮਾਨਾਂ ਦੀ ਆਓ ਭਗਤ ਤੁਸੀਂ ਕਰੋਗੇ। ਸਮਾਂ ਮਹਿਮਾਨਾਂ ਦੇ ਨਾਲ ਤੁਸੀਂ ਜ਼ਿਆਦਾ ਗੁਜ਼ਾਰਨ ਵਾਲੇ ਹੋ। ਕਿਸੇ ਭਰੋਸੇ ਵਾਲੇ ਵਿਅਕਤੀ ਦੀ ਸਲਾਹ ਲੈਣਾ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ। ਭਗਵਾਨ ਬਜਰੰਗ ਬਲੀ ਦੀ ਕਿਰਪਾ ਤੁਹਾਡੇ ਉੱਪਰ ਵਿਸ਼ੇਸ਼ ਰੂਪ ਤੇ ਹੋ ਗਈ ਹੈ। ਤੁਹਾਡੇ ਮਨ ਦੇ ਵਿੱਚ ਪ੍ਰਸੰਨਤਾ ਦਾ ਪ੍ਰਭਾਵ ਰਹੇਗਾ। ਭਗਵਾਨ ਬਜਰੰਗ ਬਲੀ ਜੀ ਦੀ ਅਪਾਰ ਕਿਰਪਾ ਤੁਹਾਡੇ ਉੱਪਰ ਬਣ ਰਹੀ ਹੈ, ਜਿਸ ਵਿੱਚ ਤੁਹਾਡੇ ਧਨ ਦੇ ਬਣਨ ਦੇ ਪੂਰੇ ਯੋਗ ਹਨ। ਕੰਨਿਆ ਰਾਸ਼ੀ ਵਾਲਿਓ, ਹੁਣ ਸਮਾਂ ਤੁਹਾਡੇ ਪੱਖ ਵਿੱਚ ਹੈ। ਸਮੇਂ ਨੂੰ ਹੱਥੋਂ ਨਾ ਜਾਣ ਦਿਓ, ਸਮੇਂ ਦਾ ਪੂਰਾ ਤੁਸੀਂ ਲਾਭ ਉਠਾਓ। ਬਜਰੰਗ ਬਲੀ ਦੇ ਆਸ਼ੀਰਵਾਦ ਦੇ ਨਾਲ ਹੁਣ ਤੁਹਾਨੂੰ ਲਾਭ ਹੀ ਲਾਭ ਮਿਲਣ ਵਾਲਾ ਹੈ। ਦੋਸਤੋ, ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਓ, ਭਗਵਾਨ ਬਜਰੰਗ ਬਲੀ ਹੁਣ ਤੁਹਾਡੇ ਜੀਵਨ ਦੇ ਵਿੱਚ ਬੜਾ ਵੱਡਾ ਪਰਿਵਰਤਨ ਕਰਨ ਵਾਲੇ ਹਨ। ਤੁਹਾਡੇ ਜੀਵਨ ਦੇ ਵਿੱਚ ਬੜੇ ਵੱਡੇ ਪਰਿਵਰਤਨ ਦੇਖਣ ਨੂੰ ਮਿਲਣ ਵਾਲੇ ਹਨ। ਤੁਹਾਨੂੰ ਅਤਿਅੰਤ ਲਾਭ ਮਿਲਣ ਵਾਲਾ ਹੈ। ਤੁਹਾਡੀਆਂ ਨਵੀਆਂ ਯੋਜਨਾਵਾਂ ਦੇ ਕਾਰਨ ਸਮਾਂ ਅਨੁਕੂਲ ਹੈ। ਜਿਹੜਾ ਵੀ ਕੰਮ ਤੁਸੀਂ ਕਰੋਗੇ, ਉਸ ਕੰਮ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਮਿਹਨਤ ਦੇ ਨਾਲ ਤੁਹਾਨੂੰ ਬਹੁਤ ਸਾਰਾ ਲਾਭ ਮਿਲਣ ਵਾਲਾ ਹੈ। ਤੁਸੀਂ ਆਤਮ ਵਿਸ਼ਵਾਸ ਦੇ ਨਾਲ ਪਰਿਪੂਰਨ ਰਹੋਗੇ। ਤੁਹਾਡੇ ਕੰਮ ਦੀ ਪ੍ਰਸ਼ੰਸਾ ਕੀਤੀ ਜਾਵੇਗੀ। ਸਮਾਜ ਵਿੱਚ ਤੁਹਾਡਾ ਮਾਣ ਸਨਮਾਨ ਵਧੇਗਾ। ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ। ਤੁਹਾਨੂੰ ਮਾਨਸਿਕ ਸ਼ਾਂਤੀ ਦਾ ਅਨੁਭਵ ਹੋਵੇਗਾ। ਇਹ ਤੁਹਾਡੇ ਲਈ ਐਸਾ ਭਾਗਸ਼ਾਲੀ ਸਮਾਂ ਹੈ। ਸੰਤਾਨ ਪ੍ਰਾਪਤੀ ਦੇ ਲਈ ਵੀ ਤੁਹਾਨੂੰ ਸੁੱਖ ਮਿਲ ਸਕਦਾ ਹੈ। ਸੰਤਾਨ ਪ੍ਰਾਪਤੀ ਹੋ ਸਕਦੀ ਹੈ। ਤੁਹਾਨੂੰ ਆਪਣੇ ਜੀਵਨ ਵਿੱਚ ਸਭ ਕੁਝ ਮਿਲਣ ਵਾਲਾ ਹੈ ਜਿਸ ਦੀ ਤੁਸੀਂ ਇੱਛਾ ਰੱਖਦੇ ਹੋ ਤੇ ਜਿਸ ਦੀ ਤੁਸੀਂ ਹੱਕਦਾਰ ਵੀ ਹੋ। ਦੋਸਤੋ, ਅਗਲੀ ਰਾਸ਼ੀ ਹੈ ਜੀ kumbh rashifal. Kumbh ਰਾਸ਼ੀ ਵਾਲੇ, ਤੁਹਾਡੇ ਲਈ ਸਮਾਂ ਬਹੁਤ ਚੰਗਾ ਰਹਿਣ ਵਾਲਾ ਹੈ, ਸ਼ੁਭ ਰਹਿਣ ਵਾਲਾ ਹੈ। ਤੁਹਾਡੇ ਵਪਾਰ ਦੇ ਨਾਲ ਜੁੜੇ ਲੋਕਾਂ ਨੂੰ ਵਪਾਰ ਵਿੱਚ ਭਾਰੀ ਧਨ ਲਾਭ ਹੋਣ ਵਾਲਾ ਹੈ। ਸਮਝ ਲਓ ਕਿ ਭਗਵਾਨ ਬਜਰੰਗ ਬਲੀ ਇਸ ਵਕਤ ਤੁਹਾਡੇ ਉੱਪਰ ਮਿਹਰਬਾਨ ਹੋ ਚੁੱਕੇ ਹਨ। ਤੁਸੀਂ ਊਰਜਾਵਾਨ ਰਹੋਗੇ। ਤੁਸੀਂ ਆਪਣੀ ਸਕਾਰਾਤਮਕ ਸੋਚ ਦੇ ਨਾਲ ਸਾਰਿਆਂ ਨੂੰ ਪ੍ਰਭਾਵਿਤ ਕਰੋਗੇ। ਇਹ ਭਵਿੱਖ ਦੇ ਵਿੱਚ ਤੁਹਾਡੇ ਲਈ ਕਈ ਆਸਾਨ ਕੰਮ ਕਰ ਦੇਵੇਗਾ। ਭਗਵਾਨ ਬਜਰੰਗ ਬਲੀ ਜੀ ਤੁਹਾਡੇ ਉੱਪਰ ਅਤਿਅੰਤ ਕਿਰਪਾ ਕਰਨ ਵਾਲੇ ਹਨ। ਤੁਸੀਂ ਯਾਤਰਾਵਾਂ ਤੇ ਜਾ ਸਕਦੇ ਹੋ। ਤੁਹਾਡੇ ਲਈ ਸਫ਼ਰ ਵਧੀਆ ਰਹੇਗਾ। ਨਾਲ ਹੀ ਨਾਲ ਜ਼ਿਆਦਾ ਯੋਗ ਤੁਹਾਨੂੰ ਲਾਭ ਦੇਣ ਵਾਲੇ ਬਣ ਰਹੇ ਹਨ। ਨਾਲ ਹੀ ਨਾਲ ਜੇਕਰ ਤੁਹਾਡੇ ਕੰਮਾਂ ਦੇ ਵਿੱਚ ਰੁਕਾਵਟ ਆ ਰਹੀ ਸੀ ਤਾਂ ਉਹ ਹੁਣ ਨਹੀਂ ਆਵੇਗੀ। ਤੁਸੀਂ ਕੋਈ ਵੀ ਨਵਾਂ ਕੰਮ ਸ਼ੁਰੂ ਕਰ ਸਕਦੇ ਹੋ। ਨਵਾਂ ਮਕਾਨ ਜਾਂ ਵਾਹਨ ਵੀ ਖਰੀਦ ਸਕਦੇ ਹੋ। ਤੁਹਾਡੇ ਲਈ ਪੂਰਨ ਯੋਗ ਬਣ ਰਹੇ ਹਨ। ਭਗਵਾਨ ਬਜਰੰਗ ਬਲੀ ਜੀ ਦੇ ਆਸ਼ੀਰਵਾਦ ਦੇ ਨਾਲ ਹੁਣ ਇਹਨਾਂ ਰਾਸ਼ੀ ਵਾਲਿਆਂ ਦਾ ਸਮਾਂ ਅਨੁਕੂਲ ਹੈ। ਸਮੇਂ ਦਾ ਭਰਪੂਰ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਦੋਸਤੋ, ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਸੀਂ ਨਸੀਬ ਵਾਲੇ ਹੋ। ਤੁਹਾਡਾ ਹੁਣ ਭਾਗ ਚਮਕਣ ਵਾਲਾ ਹੈ। ਭਗਵਾਨ ਬਜਰੰਗ ਬਲੀ ਜੀ ਦਾ ਆਸ਼ੀਰਵਾਦ ਤੁਹਾਨੂੰ ਮਿਲਣ ਵਾਲਾ ਹੈ। ਤੁਹਾਡੇ ਵਪਾਰ ਵਿੱਚ ਬਹੁਤ ਜ਼ਿਆਦਾ ਵਾਧਾ ਹੋਣ ਵਾਲਾ ਹੈ।
ਕਹਿਣਾ ਗਲਤ ਨਹੀਂ ਹੋਵੇਗਾ ਕਿ ਇਹ ਤੁਹਾਡਾ ਵਪਾਰ ਹੁਣ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗਾ। ਜਿਹੜੇ ਲੋਕ ਇਸ ਰਾਸ਼ੀ ਵਾਲੇ ਹਨ ਤੇ ਨੌਕਰੀ ਦੇ ਨਾਲ ਸੰਬੰਧ ਰੱਖਦੇ ਹਨ, ਉਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਹੋਵੇਗਾ। ਤੇ ਜਿਹੜੇ ਲੋਕ ਇਸ ਸਮੇਂ ਦੇਸ਼ ਵਿਦੇਸ਼ ਵਿੱਚ ਜਾ ਕੇ ਪੜ੍ਹਾਈ ਵੀ ਕਰਨਾ ਚਾਹੁੰਦੇ ਹਨ ਜਾਂ ਕੋਈ ਨੌਕਰੀ ਕਰਨਾ ਚਾਹੁੰਦੇ ਹਨ, ਉਹਨਾਂ ਦਾ ਇਹ ਸੁਪਨਾ ਪੂਰਾ ਹੋ ਸਕਦਾ ਹੈ। ਸਿੰਘ ਰਾਸ਼ੀ ਵਾਲਿਓ, ਭਗਵਾਨ ਬਜਰੰਗ ਬਲੀ ਜੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇਗੀ। ਜਿਹੜੇ ਲੋਕ ਇਸ ਰਾਸ਼ੀ ਵਾਲੇ ਵਪਾਰ ਕਰਦੇ ਹਨ, ਉਹਨਾਂ ਦਾ ਵਪਾਰ ਵੀ ਵਧੀਆ ਚੱਲੇਗਾ। ਜਿਹੜੇ ਲੋਕ ਦੁਕਾਨਦਾਰੀ ਦੇ ਨਾਲ ਸੰਬੰਧਿਤ ਕੰਮ ਕਰਦੇ ਹਨ, ਉਹਨਾਂ ਦੀ ਦੁਕਾਨਦਾਰੀ ਬਹੁਤ ਜ਼ਿਆਦਾ ਲਾਭ ਦੇਵੇਗੀ। ਉਹਨਾਂ ਨੂੰ ਬਹੁਤ ਜ਼ਿਆਦਾ ਮੁਨਾਫਾ ਮਿਲਣ ਵਾਲਾ ਹੈ। ਧਨ ਪ੍ਰਾਪਤੀ ਦੇ ਬਹੁਤ ਸਾਰੇ ਨਵੇਂ ਯੋਗ ਬਣਦੇ ਨਜ਼ਰ ਆ ਰਹੇ ਹਨ। ਜਿਹੜੇ ਲੋਕ ਸੰਤਾਨ ਪ੍ਰਾਪਤੀ ਦੀ ਇੱਛਾ ਰੱਖਦੇ ਹਨ, ਉਹਨਾਂ ਦਾ ਇਹ ਸੁਪਨਾ ਵੀ ਸੱਚ ਹੋਵੇਗਾ। ਉਹਨਾਂ ਨੂੰ ਸੰਤਾਨ ਪ੍ਰਾਪਤੀ ਦਾ ਸੁੱਖ ਮਿਲੇਗਾ। ਜਿਹੜੇ ਲੋਕ ਇਸ ਸਮੇਂ ਨਵਾਂ ਵਾਹਨ ਖਰੀਦਣਾ ਚਾਹੁੰਦੇ ਹਨ, ਉਹਨਾਂ ਨੂੰ ਇਸ ਦਾ ਫਾਇਦਾ ਹੋਵੇਗਾ। ਜਿਹੜੇ ਲੋਕ ਪਾਰਟਨਰਸ਼ਿਪ ਵਿੱਚ ਕੰਮ ਕਰਦੇ ਹਨ, ਉਹਨਾਂ ਨੂੰ ਆਪਣੇ ਪਾਰਟਨਰ ਵੱਲੋਂ ਧਨ ਪ੍ਰਾਪਤੀ ਦੇ ਨਵੇਂ ਯੋਗ ਬਣਦੇ ਦਿਖਾਈ ਦੇ ਰਹੇ ਹਨ। ਭਾਵ ਕਿ ਬਹੁਤ ਹੀ ਮੁਨਾਫਾ ਹੋਣ ਵਾਲਾ ਹੈ ਉਹਨਾਂ ਨੂੰ ਆਪਣੇ ਕੰਮ ਵਿੱਚ ਤੇ ਆਪਣੇ ਧਨ ਪ੍ਰਾਪਤੀ ਦੀ ਯੋਗ ਉਹਨਾਂ ਦੇ ਬਣ ਰਹੇ ਹਨ। ਇਸ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਹਨ ਖੁਸ਼ੀਆਂ ਹੀ ਖੁਸ਼ੀਆਂ। ਹੁਣ ਇਹਨਾਂ ਰਾਸ਼ੀ ਵਾਲਿਆਂ ਦੇ ਸਾਰੇ ਹੀ ਦੁੱਖ ਦਰਦ ਭਗਵਾਨ ਬਜਰੰਗ ਬਲੀ ਜੀ ਦੀ ਕਿਰਪਾ ਦੇ ਨਾਲ ਮਿਟਣ ਵਾਲੇ ਹਨ। ਇਹਨਾਂ ਦੀ ਆਰਥਿਕ ਸਥਿਤੀ ਵੀ ਮਜ਼ਬੂਤ ਹੋਣ ਵਾਲੀ ਹੈ। ਜੀ ਹਾਂ ਦੋਸਤੋ, ਸਮਾਂ ਤੁਹਾਡੇ ਪੱਖ ਦੇ ਵਿੱਚ ਹੈ। ਸਮੇਂ ਦਾ ਭਰਪੂਰ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਗਵਾਨ ਬਜਰੰਗ ਬਲੀ ਤੁਹਾਡੇ ਤੇ ਪ੍ਰਸੰਨ ਹੋ ਚੁੱਕੇ ਹਨ, ਜਿਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਸੁਧਾਰ ਹੋਵੇਗਾ। ਤੁਹਾਡੀ ਜ਼ਿੰਦਗੀ ਵਿੱਚ ਧਨ ਪ੍ਰਾਪਤੀ ਦੇ ਯੋਗ ਹਨ। ਤੁਹਾਨੂੰ ਮਾਨ ਸਨਮਾਨ ਮਿਲੇਗਾ, ਸਮਾਜ ਦੇ ਵਿੱਚ ਤੁਹਾਡੀ ਤਾਰੀਫ ਹੋਵੇਗੀ। ਤੁਹਾਨੂੰ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਸਾਰੇ ਨਵੇਂ ਅਵਸਰ ਬਣਦੇ ਦਿਖਾਈ ਦੇਣਗੇ, ਜਿਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਸੁਧਾਰ ਹੋਵੇਗਾ। ਜਿਹੜੇ ਵਿਦਿਆਰਥੀ ਵਰਗ ਦੇ ਨਾਲ ਸੰਬੰਧ ਰੱਖਦੇ ਹਨ, ਉਹਨਾਂ ਦੀ ਇਸ ਸਮੇਂ ਪੜ੍ਹਾਈ ਵਿੱਚ ਬਹੁਤ ਜ਼ਿਆਦਾ ਸੁਧਾਰ ਹੋਣ ਵਾਲਾ ਹੈ। ਉਹਨਾਂ ਦਾ ਪੜ੍ਹਾਈ ਦੇ ਵਿੱਚ ਮਨ ਲੱਗੇਗਾ, ਉਹਨਾਂ ਨੂੰ ਕੋਈ ਵੱਡੀ ਪ੍ਰਾਪਤੀ ਹੋ ਸਕਦੀ ਹੈ। ਤੁਹਾਡੇ ਪਰਿਵਾਰ ਵਿੱਚ ਖੁਸ਼ੀ ਨਵਾਂ ਮਾਹੌਲ ਬਣਿਆ ਰਹੇਗਾ। ਨਾਲ ਹੀ ਨਾਲ ਤੁਹਾਡੇ ਵਪਾਰ ਵਿੱਚ ਤਰੱਕੀ ਹੋਣ ਵਾਲੀ ਹੈ। ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਵਾਲੇ ਹੋ। ਚਾਰੇ ਪਾਸਿਆਂ ਤੋਂ ਤੁਹਾਨੂੰ ਧਨ ਪ੍ਰਾਪਤੀ ਦੇ ਯੋਗ ਬਣ ਰਹੇ ਹਨ। ਜਿਹੜੇ ਲੋਕ ਇਸ ਰਾਸ਼ੀ ਵਾਲੇ ਨੌਕਰੀ ਦੇ ਨਾਲ ਸੰਬੰਧ ਰੱਖਦੇ ਹਨ, ਉਹਨਾਂ ਦੀ ਤਨਖਾਹ ਵਿੱਚ ਵਾਧਾ ਹੋਣ ਵਾਲਾ ਹੈ। ਜੇਕਰ ਉਹ ਆਪਣੀ ਤਰੱਕੀ ਚਾਹੁੰਦੇ ਹਨ, ਉਹਨਾਂ ਦੀ ਤਰੱਕੀ ਬਹੁਤ ਸਾਰੇ ਉਹਨਾਂ ਦੀ ਤਰੱਕੀ ਦੇ ਬਹੁਤ ਸਾਰੇ ਨਵੇਂ ਯੋਗ ਬਣਦੇ ਦਿਖਾਈ ਦੇ ਰਹੇ ਹਨ। ਧਨ ਪ੍ਰਾਪਤੀ ਦੇ ਬਹੁਤ ਸਹਿਯੋਗ ਨਜ਼ਰ ਆ ਰਹੇ ਹਨ। ਜਿਹੜੇ ਲੋਕ ਸੰਤਾਨ ਪ੍ਰਾਪਤੀ ਦੀ ਇੱਛਾ ਰੱਖਦੇ ਹਨ, ਉਹਨਾਂ ਨੂੰ ਸੰਤਾਨ ਪ੍ਰਾਪਤੀ ਦਾ ਸੁੱਖ ਮਿਲ ਜਾਵੇਗਾ। ਇਸ ਰਾਸ਼ੀ ਵਾਲੇ ਜਿਹੜੇ ਪ੍ਰੇਮੀ ਲੋਕ ਹਨ, ਉਹਨਾਂ ਨੂੰ ਆਪਣੇ ਪ੍ਰੇਮ ਦਾ ਮਿਲਾਪ ਹੋਣ ਵਾਲਾ ਹੈ, ਕਹਿਣਾ ਗਲਤ ਨਹੀਂ ਹੋਵੇਗਾ। ਮਕਰ ਰਾਸ਼ੀ ਵਾਲਿਓ, ਇਹ ਸਮਾਂ ਤੁਹਾਡੇ ਪੱਖ ਵਿੱਚ ਹੈ। ਇਸ ਸਮੇਂ ਦਾ ਭਰਪੂਰ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ ਅਤੇ ਭਾਗਸ਼ਾਲੀ ਰਾਸ਼ੀਆਂ ਜਿਨ੍ਹਾਂ ਤੇ ਭਗਵਾਨ ਬਜਰੰਗ ਬਲੀ ਜੀ ਦਾ ਆਸ਼ੀਰਵਾਦ ਹੋ ਗਿਆ ਹੈ ਅਤੇ ਜਿਨ੍ਹਾਂ ਨੂੰ ਮਿਲਣ ਵਾਲੀਆਂ ਹਨ ਅਪਾਰ ਖੁਸ਼ੀਆਂ ਹੀ ਖੁਸ਼ੀਆਂ। ਜੇਕਰ ਤੁਹਾਨੂੰ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।